ਗੌਰਮੈਂਟ ਇਦਾਂ ਵਾਅਦੇ ਕਰਦੀ ਹੈ ਕਿ ਦੁਨੀਆ ਇਹ ਆਹੀ ਬੁਲਟ ਟ੍ਰੇਨ ਲਿਆਤੀ ਹੈ, ਦੁਨੀਆ ਚੰਦ ਤੇ ਪਹੁੰਚ ਗਈ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ।
ਚਾਰ ਸਾਲ ਚ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰਕੇ ਜਾਂਦੀਆਂ ਨੇ ਕਿ ਤੁਹਾਡਾ ਪੁਲ ਬਣ ਜਾਣਾ ਹੈ, ਮਹੀਨੇ 'ਚ ਬਣ ਜਾਣਾ ਹੈ, ਡੇਢ ਮਹੀਨੇ 'ਚ ਬਣ ਜਾਣਾ ਹੈ, ਤੇ ਚਾਰ ਸਾਲ 'ਚ ਇਹਨਾਂ ਦੇ ਮਹੀਨਾ ਮਹੀਨਾ ਦਿਨ ਜਿਹੜਾ ਹੈ ਪੂਰਾ ਨਹੀਂ ਹੋ ਰਿਹਾ।
जब बारिश होती है, इधर का पानी ज़्यादा हो जाता है, फिर हम स्कूल भी नहीं जा पाते, फिर पढ़ाई हमारी पीछे जा रही है।
ये इतनी मुश्किल है, ऐसे ये बच्चे देखो पानी में पड़े हुए हैं। इन्होंने बच्चों ने क्या पढ़ना है? सिर्फ अपना पढ़ना, ये बच्चे अलग पढ़ रहे हैं।
ਤੇ ਸਾਡਾ ਇਹ ਪੁਲ ਤੇ ਟੁੱਟਿਆ ਟੁੱਟਿਆ, ਅੱਗੇ ਜਾ ਕੇ ਤੁਸੀਂ ਸਾਡਾ ਗ੍ਰਾਂ ਦੇਖੋਗੇ, ਪਿੰਡ ਦੇਖੋਗੇ, ਇਹਦੋਂ ਤੋਂ ਵੀ ਬੁਰੇ ਹਾਲਾਤ ਹਨ ਉੱਥੇ।
क्या नाम है बेटा आपका?
मेरा नाम जसप्रीत है।
ਕਿਹੜੀ ਕਲਾਸ ਪੜ੍ਹਦੇ ਬੇਟਾ?
फर्स्ट में।
ਬੇਟਾ, ਇਹ ਜਿਹੜਾ ਪੁਲ ਟੁੱਟਿਆ ਪਿਆ ਹੈ, ਕੀ ਮੁਸ਼ਕਲ ਆਉਂਦੀ ਹੈ ਤੁਹਾਨੂੰ?
ये पुल टूट गया, हमें स्कूल जाने की भी दिक्कत होती है। जब बारिश होती है, इधर का पानी ज़्यादा हो जाता है, फिर हम स्कूल भी नहीं जा पाते, फिर पढ़ाई हमारी पीछे जा रही है।
ਕੀ ਸਰਕਾਰਾਂ ਨੂੰ ਕੀ ਅਪੀਲ ਕਰੋਗੇ?
कि पुल बन जाए हमारा।
ਸਰ, ਕੀ ਨਾਮ ਹੈ ਜੀ ਆਪਣਾ?
ਪ੍ਰਵੀਨ ਸਿੰਘ ਨਾਂ ਜੀ।
ਪ੍ਰਵੀਨ ਜੀ, ਇਹ ਜਿਹੜਾ ਪੁਲ ਟੁੱਟਿਆ ਪਿਆ ਹੈ, ਕੀ ਮੁਸ਼ਕਲ ਤੁਹਾਨੂੰ ਰੋਜ਼ਾਨਾ ਆਉਂਦੀ?
ਸਰ, ਸਾਨੂੰ ਚਾਰ ਸਾਲ ਹੋ ਗਏ ਆ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ। ਸਰਕਾਰਾਂ ਇੱਥੇ ਮਤਲਬ ਕਿ ਕਈ ਸਰਕਾਰਾਂ ਆਈਆਂ, ਕਈ ਸਾਨੂੰ ਵਾਅਦੇ ਕਰਕੇ ਜਾਂਦੇ ਆ ਕਿ ਪੰਜ ਦਿਨਾਂ 'ਚ ਪੁਲ ਬਣਾ ਦਾਂਗੇ, ਦਸ ਦਿਨਾਂ 'ਚ ਬਣਾ ਦਾਂਗੇ, ਵੀਹ ਦਿਨਾਂ 'ਚ ਬਣਾ ਦਾਂਗੇ। ਤੇ ਚਾਰ ਸਾਲ ਹੋ ਗਿਆ, ਮਤਲਬ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਸਾਡੀ। ਤੇ ਸਾਡੇ ਤੁਹਾਡੇ ਸਾਹਮਣੇ ਬੱਚੇ ਤੁਸੀਂ ਦੇਖੇ ਹੀ ਆਪੇ ਇੱਥੇ ਆ ਕੇ ਕਿ ਕਿੱਦਾਂ ਹੀ ਚੁੱਕ ਕੇ ਪਾਰ ਕਰਾਉਂਦੇ ਆ ਇਹਨਾਂ ਨੂੰ। ਜਦੋਂ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਬੱਚੇ ਸਾਡੇ ਘਰਾਂ 'ਚ ਰਹਿ ਜਾਂਦੇ ਆ ਤੇ ਸਾਰੀ ਪੜ੍ਹਾਈ ਇਹਨਾਂ ਦੀ ਪਿੱਛੇ ਚੱਲ ਜਾਂਦੀ ਹੈ। ਗੌਰਮੈਂਟ ਇਦਾਂ ਵਾਅਦੇ ਕਰਦੀ ਹੈ ਕਿ ਦੁਨੀਆ ਇਹ ਆਹੀ ਬੁਲਟ ਟ੍ਰੇਨ ਲਿਆਤੀ ਹੈ, ਦੁਨੀਆ ਚੰਦ ਤੇ ਪਹੁੰਚ ਗਈ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ। ਇਹ ਪੁਲ ਤੇ ਸਾਡਾ ਬਣਿਆ ਨਹੀਂ। ਸਾਨੂੰ ਅਸੀਂ ਕਿੱਥੇ ਮਤਲਬ ਕਿ ਤਰੱਕੀ ਕਰਨੀ ਸਾਡੇ ਬੱਚਿਆਂ ਨੇ? ਅਸੀਂ ਤੇ ਦਿਹਾੜੀਦਾਰ, ਅਸੀਂ ਤੇ ਦਿਹਾੜੀ ਵੀ ਨਹੀਂ ਲਾ ਸਕਦੇ, ਕਿਉਂਕਿ ਦਿਹਾੜੀ ਲਾਉਣ ਚੱਲ ਜਾਈਏ ਬੱਚੇ ਰੁੜ ਜਾਣੇ, ਸਾਡੇ ਬੱਚੇ ਮਰ ਜਾਣੇ ਆ। ਤੇ ਇਹਨਾਂ ਨੂੰ ਪਾਰ ਕਰਾਉਣ ਆਉਣਾ ਪੈਂਦਾ ਤੇ ਨਾਲ ਲੈ ਕੇ ਜਾਣਾ ਪੈਂਦਾ।
ਕੀ ਅਪੀਲ ਸਰਕਾਰਾਂ ਨੂੰ ਕੀ ਕਰੋਗੇ?
ਸਰਕਾਰਾਂ ਦੇ ਅੱਗੇ ਸਾਨੂੰ ਇਹੀ ਅਪੀਲ ਆ ਸਾਡੀ ਕਿ ਸਾਡਾ ਪੁਲ ਜਿਹੜਾ ਛੇਤੀ ਤੋਂ ਛੇਤੀ ਬਣਾਇਆ ਜਾਏ। ਔਰ ਬਾਕੀ ਇਹ ਪੁਲ ਦੀ ਸਮੱਸਿਆ ਨਹੀਂ ਹੈਗੀ, ਸਾਡੇ ਪਿੰਡਾਂ 'ਚ ਜਿੰਨੇ ਵੀ ਲਿੰਕ ਰੋਡ ਹੈਗੇ ਆ, ਕਿਸੇ ਵੀ ਮਤਲਬ ਲਿੰਕ 'ਚ ਨਾ ਚੱਜ ਦਾ ਰੋਡ ਹੈ ਨਹੀਂ, ਮਤਲਬ ਤਾਰ ਕੋਲ ਹੈ ਨਹੀਂ ਕਿਸੇ 'ਚ ਵੀ ਦੀ। ਔਰ ਇੰਨੇ ਇੰਨੇ ਖੱਡੇ ਹੈਗੇ, ਸਕੂਟਰੀ ਮੋਟਰਸਾਈਕਲ ਆਏ ਦਿਨ ਡਿੱਗਦੇ ਰਹਿੰਦੇ, ਐਕਸੀਡੈਂਟ ਹੁੰਦੇ ਰਹਿੰਦੇ ਆ।
ਪੁਲ ਔਰ ਜਿਹੜੀਆਂ ਰੋਡਾਂ ਬਣਨੀ ਚਾਹੀਦੀਆਂ।
ਹਾਂਜੀ, ਇੱਕ ਮਤਲਬ ਕਿ ਪੁਲ ਟੁੱਟਣ ਤੋਂ ਬਾਅਦ ਇੱਕ ਮਾਤਰ ਰੋਡ ਆ ਸਾਡਾ ਪੱਟੋਂ ਵਾਲਾ, ਉਹ ਵੀ ਪੁਲ ਦੀ ਪੁਲੀ ਬਹਿ ਗਈ ਦੀ ਆ, ਉਹ ਵੀ ਟੁੱਟ ਗਿਆ ਦਾ। ਤੁਸੀਂ ਦੇਖਿਓ ਉੱਧਰ ਜਾ ਕੇ, ਤੁਸੀਂ ਮਤਲਬ ਕਿ ਪਾਇਓ ਰਿਪੋਰਟ, ਉਹ ਮਤਲਬ ਕਿ ਬਿਲਕੁਲ ਖਤਮ ਹੋਣ ਵਾਲਾ, ਕਿਸੇ ਦਿਨ ਹਾਦਸਾ ਹੋਣਾ ਉੱਥੇ, ਕੋਈ ਨਾ ਕੋਈ ਸਕੂਲ ਦੀ ਗੱਡੀ ਡਿੱਗਣੀ ਹੈ ਜਾਂ ਤੇ ਕੋਈ ਬੱਚੇ ਮਤਲਬ ਕਿ ਇੱਦਾਂ ਪੈਸੇਂਜਰ ਡਿੱਗਣੇ ਆ।
ਕੀ ਨਾਂ ਜੀ ਆਪਣਾ?
ਬਾਬੂ ਰਾਮ ਜੀ।
ਬਾਬੂ ਰਾਮ ਜੀ, ਇਹ ਪੁਲ ਕਦੋਂ ਦਾ ਟੁੱਟੇ ਦਾ ਤੇ ਕੀ ਮੁਸ਼ਕਲ ਆ ਰਹੀਆਂ?
ਇਸ ਪੁਲ ਟੁੱਟੇ ਨੂੰ ਚਾਰ ਸਾਲ ਹੋ ਗਏ ਜੀ। किसी भी गवर्नमेंट ने पुल नहीं तोड़ बनाया। कई गवर्नमेंट आई, बीजेपी भी चले गई, कांग्रेस की भी बनी है, उसने नहीं बनाया, आम पार्टी उसने भी नहीं बनाया। इस पुल इतनी दिक्कत है सारे लोग वे ये पुल तीन स्टेट है, जेह्ड़ा पंजाब, हिमाचल, जे एंड के। किसी भी किसी भी अधिकारी ने ये नहीं सोचा भी इस पुल को जल्दी से जल्दी बनाया जाए, इन्होंने लोगों जितनी दिक्कत है इसकी दूर की जाए। सोचता ही नहीं कोई भी, किसी ने नहीं सोचा इस बारे में। हमारी इतनी दिक्कत है इस पुल की, इतनी दिक्कत है, इतनी गवर्नमेंट लापरवाह हो गई तो गरीब इलाके मानता ही कोई नहीं, सुनता ही कोई नहीं है। हमारा पिछड़ा हुआ इलाका है, जो भी रोड हमारा दिख रहा हो, बूढ़ी में चले जाओ, धुरी में चले जाओ, सब रोड टूटे पड़े हैं। किसी ने भी अब तक, पहला गवर्नमेंट थोड़ी टाकियाँ लगा देती थी रोड में, वो टाकियाँ भी लगाती है अभी, वो भी छोड़ दिया, बंद कर दी। कोई लुक नहीं पाता, कोई बच नहीं पाता। तो बच्चे नहीं इतनी मुश्किल है, ऐसे बच्चे देखो पानी में पड़े हुए हैं, इन्होंने बच्चों ने क्या पढ़ना है, सिर्फ अपना पढ़ना।
ਬੱਚਿਆਂ ਨੂੰ ਕੀ ਮੁਸ਼ਕਲ ਆਉਂਦੀ ਰੋਜ਼?
ये बच्चे अलग पढ़ रहे हैं, लेकिन उनकी पढ़ाई पीछे जा रही है। पंद्रह पंद्रह दिन घर बैठना, कहाँ वो, वो पढ़ेंगे ये, कहाँ वो डॉक्टर बने, कहाँ वो ऊंचे अहदे पर पहुँचेंगे।
ਕਿਆ ਅਪੀਲ ਕਿਆ ਕਰੋਗੇ?
हमारे यही हमारे इस पुल को बनना चाहिए, जल्दी से जल्द पुल बनना चाहिए और गवर्नमेंट को जो लिंक रोड ना इनके लुक होनी चाहिए।
ਹਾਂਜੀ ਸਰ। ਸਰ, ਕੀ ਨਾਂ ਜੀ ਆਪਣਾ?
ਮੁਕੇਸ਼ ਕੁਮਾਰ ਹੈ ਜੀ।
ਸਰ, ਪੁਲ ਕਦੋਂ ਦਾ ਟੁੱਟੇ ਦਾ ਔਰ ਕਿਹੜੀਆਂ ਮੁਸ਼ਕਲਾਂ ਆ ਰਹੀਆਂ?
ਸਰ, ਪੁਲ ਟੁੱਟੇ ਨੂੰ ਚਾਰ ਸਾਲ ਹੋ ਗਏ ਆ। ਚਾਰ ਸਾਲ 'ਚ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰਕੇ ਜਾਂਦੀਆਂ ਨੇ ਕਿ ਤੁਹਾਡਾ ਪੁਲ ਬਣ ਜਾਣਾ ਹੈ, ਮਹੀਨੇ 'ਚ ਬਣ ਜਾਣਾ ਹੈ, ਡੇਢ ਮਹੀਨੇ 'ਚ ਬਣ ਜਾਣਾ ਹੈ, ਤੇ ਚਾਰ ਸਾਲ 'ਚ ਇਹਨਾਂ ਦੇ ਮਹੀਨਾ ਮਹੀਨਾ ਦਿਨ ਜਿਹੜਾ ਹੈ ਪੂਰਾ ਨਹੀਂ ਹੋ ਰਿਹਾ। ਤੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਕੋਈ ਪੇਸ਼ੈਂਟ ਬਿਮਾਰ ਹੋ ਰਿਹਾ ਹੈ, ਮਤਲਬ ਉਹਨੂੰ ਹਸਪੀਟਲ ਪਹੁੰਚਾਉਣ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਸਾਨੂੰ। ਤੇ ਸਾਡਾ ਇਹ ਪੁਲ ਤੇ ਟੁੱਟਿਆ ਟੁੱਟਿਆ, ਅੱਗੇ ਜਾ ਕੇ ਤੁਸੀਂ ਸਾਡਾ ਗਰਾਂ ਦੇਖੋਗੇ, ਪਿੰਡ ਦੇਖੋਗੇ, ਇਹਦੋਂ ਤੋਂ ਵੀ ਬੁਰੇ ਹਾਲਾਤ ਹਨ ਉੱਥੇ। ਮਤਲਬ ਬੰਦਾ ਪੈਦਲ, ਸਕੂਟਰ ਜਾਂ ਕੋਈ ਗੱਡੀ ਦਾ ਉੱਦਾਂ ਦਾ ਸਾਧਨ ਤਾਂ ਵੈਸੇ ਬੰਦ ਆ, ਬੰਦਾ ਪੈਦਲ ਨਹੀਂ ਜਾ ਸਕਦਾ, ਇੰਨਾ ਬੁਰਾ ਹਾਲ ਹੈ ਰੋਡ ਦਾ।
ਕੀ ਅਪੀਲ ਕੀ ਕਰੋਗੇ?
ਅਪੀਲ ਸਾਡੀ ਇਹੀ ਹੈ ਕਿ ਸਾਡੇ ਇਸ ਇਲਾਕੇ ਦਾ ਥੋੜ੍ਹਾ ਸੁਧਾਰ ਕਰ ਦਿਓ ਪੰਘੂੜੀ ਦਾ। ਇਹ ਪੁਲ ਟੁੱਟੇ ਨੂੰ ਚਾਰ ਸਾਲ ਹੋ ਗਏ ਆ, ਤਾਂ ਅਸੀਂ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਇਹ ਪੁਲ ਬਣਨਾ ਚਾਹੀਦਾ ਹੈ। ਬੱਚਿਆਂ ਦੇ ਹਾਲਾਤ ਵੇਖ ਲਓ ਤੁਸੀਂ ਕਿ ਮਤਲਬ ਅਸੀਂ ਦਿਹਾੜੀਦਾਰ ਬੰਦੇ ਆ, ਅਸੀਂ ਬੱਚਿਆਂ ਨੂੰ ਚੱਕ ਚੱਕ ਕੇ, ਦੋ ਗੱਡੀਆਂ ਨੇ, ਇੱਕ ਪਾਰ ਹੈ ਇੱਕ ਇੱਧਰ ਹੈ, ਤਾਂ ਮਤਲਬ ਇੱਥੇ ਡੇਲੀ ਮਤਲਬ ਬੰਦੇ ਦੀ ਦੋ ਬੰਦੇ ਦੀ ਡਿਊਟੀ ਲੱਗੀ ਹੈ। ਜਦੋਂ ਪਾਣੀ ਜ਼ਿਆਦਾ ਹੋ ਜਾਂਦਾ ਹੈ, ਇਹ ਇੱਕ ਦਿਨ ਦਾ ਹੀ ਗੱਲ ਨਹੀਂ ਹੈ, ਪੰਦਰਾਂ ਪੰਦਰਾਂ ਦਿਨ ਪਾਣੀ ਰਹਿੰਦਾ ਇੱਥੇ ਜੀ। ਪੰਦਰਾਂ ਪੰਦਰਾਂ ਦਿਨ ਮਤਲਬ ਬੱਚੇ ਘਰੇ ਰਹਿੰਦੇ ਆ, ਇੱਕ ਦਿਨ ਦੀ ਗੱਲ ਨਹੀਂ।
ਪੜ੍ਹਾਈ ਵੀ ਪੜ੍ਹਾਈ ਵੀ ਖਰਾਬ।
ਇੱਥੇ ਪੜ੍ਹਾਈ ਬਹੁਤ ਜ਼ਿਆਦਾ ਪਿੱਛੇ ਪੈ ਰਹੀ ਹੈ ਨਾ ਇਹਨਾਂ ਦੀ। ਤੇ ਗੌਰਮੈਂਟ ਕਹਿੰਦੀ ਹੈ ਬੱਚਿਆਂ ਨੂੰ ਪੜ੍ਹਾਓ ਤੇ ਲਿਖਾਓ, ਇਹਨਾਂ ਨੂੰ ਡਾਕਟਰ ਬਣਾਓ। ਕੀ ਡਾਕਟਰ ਬਣਾਉਣਾ ਹੈ? ਜਿੱਦਾਂ ਦੀ ਅਸੀਂ ਜ਼ਿੰਦਗੀ ਕੱਟ ਰਹੇ ਹਾਂ, ਉੱਦਾਂ ਹੀ ਫਿਰ ਬੱਚੇ ਕੱਟਣਗੇ।